ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਕਰ ਰਹੇ ਹਾਂ ਆਰਤੀ ਜੀ, ਸਾਂਝੀ ਮਾਤਾ ਦੀ ਪੂਜਾ, ਤੇ ਸਾਂਝੀ ਮਾਤਾ ਦੇ ਗੀਤ ਗਾਉਣਗੇ ਸਾਰੀਆਂ ਕੁੜੀਆਂ। ਤੇ ਤੁਸੀਂ ਵੀ ਅੱਜ ਦੇਖੋ ਪਿੰਡਾਂ ਦੇ ਰੀਤੀ ਰਿਵਾਜ, ਕਿਸ ਤਰ੍ਹਾਂ ਸਾਂਝੀ ਮਾਤਾ ਦੀ ਪੂਜਾ ਕਰਦੇ ਆ।
ਤੇਰੇ ਭਾਗ ਨੀ ਫਿਰ ਕੀ ਕਹਿੰਦੇ ਆ?
ਤੋੜੀਆਂ ਦੋ ਸਿਖਰ ਦਵਾਲੇ ਖੜੀਆਂ, ਤੂੰ ਖੋਲ ਮਾਤਾ ਅਟੜੀ, ਮੈਂ ਪੂਜਾਂ ਤੇਰੀ ਪਾਟੜੀ, ਮੈਂ ਪੂਜਾਂ ਤੇਰੇ ਪੈਰ। ਨਿਰੰਜਨ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਂ ਸਾਡੇ ਆਇਆ।
ਇਹਨਾਂ ਨੂੰ ਪਤਾ ਮੇਰੇ ਸਰੀਰ ਦਾ।
ਟੜੀ ਮੈਂ ਪੂਜਾਂ ਤੇਰੀ ਪਾਟੜੀ, ਮੈਂ ਪੂਜਾਂ ਤੇਰੇ ਪੈਰ। ਜਨ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਇਆ ਸਾਡੇ ਆਇਆ। ਤੀ ਕਰਾਂ ਤਿਆਰ ਜੀਵੇ ਮੇਰਾ ਵੀਰ ਪਿਆਰ, ਦਵਾਲੇ ਖੜੀਆਂ, ਤੂੰ ਖੋਲ ਮਾਤਾ ਟੜੀ, ਮੈਂ ਪੂਜਾਂ ਤੇਰੀ ਪਾਟੜੀ, ਪੂਜਾਂ ਤੇਰੇ ਪੈਰ। ਨਿਰੰਜਨ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਪੇ ਲਾਉਂਦੀ ਮਾਇਆ, ਗੁਰੂ ਗੋਬਿੰਦ ਸਾਡੇ ਆਇਆ।
ਆਂਦੀ ਮੈਂ ਕਿਹਾ ਮੈਂ ਲੜ
ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋੜੀਆਂ ਦਾ
ਨਾ ਮਾਮੇ।
ਖੋਲ ਮਾਤਾ ਟੜੀ, ਮੈਂ ਪੂਜਾਂ ਤੇਰੀ ਪਾਟੜੀ, ਮੈਂ ਪੂਜਾਂ ਤੇਰੇ ਪੈਰ। ਨਿਰੰਜਨ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਇਆ।
ਉਹਨਾਂ ਨਾਲ ਬੜੀ ਨਿਗਾਹ ਰੱਖਣੀ।
ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋੜੀਆਂ ਦੋ ਸਿਖਰ ਦਵਾਲੇ ਖੜੀਆਂ, ਤੂੰ ਖੋਲ ਮਾਤਾ ਟੜੀ, ਮੈਂ ਪੂਜਾਂ ਤੇਰੀ ਪਾਟੜੀ, ਮੈਂ ਪੂਜਾਂ ਤੇਰੇ ਪੈਰ। ਨਿਰੰਜਨ ਸਾਡੇ ਆ, ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਇਆ, ਗੋਬਿੰਦ ਸਾਡੇ ਆਇਆ।
ਤੂੰ ਵੀ ਬਹਿ ਗਈ ਧੀਏ।
ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋੜੀਆਂ ਦੋ ਸਿਖਰ ਦਵਾਲੇ ਖੜੀਆਂ, ਤੂੰ ਖੋਲ ਮਾਤਾ ਟੜੀ, ਮੈਂ ਪੂਜਾਂ ਤੇਰੀ ਪਾਟੜੀ।
ਸਿਰਜਣਾ ਹੈ, ਪੰਜਾਬ ਨੂੰ ਸਿਰਜਣਾ ਹੈ। ਤੁਸੀਂ ਤਾਂ ਹੁਣੀ ਬਹਿ ਗਈ। ਇਹ ਤਾਂ ਜਵਾਕ ਮੁੰਡਾ ਕਰ ਕਰਦਾ ਹਜੇ ਜਾਣੀ ਸਾਡੇ ਵਰਗੇ ਤਾਂ।
ਸਾਡੇ ਆਇਆ। ਕੀ ਕਰਾਂ ਤਿਆਰ ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋੜੀਆਂ ਦੋ ਸਿਖਰ ਦਵਾਲੇ ਖੜੀਆਂ, ਤੂੰ ਖੋਲ ਮਾਤਾ ਟੜੀ, ਮੈਂ ਪੂਜਾਂ ਤੇਰੀ ਪਾਟੜੀ, ਮੈਂ ਨਿਰੰਜਨ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਇਆ ਸਾਡੇ ਆਇਆ। ਤੈਨੂੰ ਕਮਲ ਫੁੱਲਾਂ ਦੀ ਸਾਂ ਨੀ ਸਾਡੀ ਗਲੀਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ। ਤੁਸੀਂ ਵੀ ਗਾਇਆ ਕਰੋ ਪੁੱਤ, ਗਾਓ ਖੜ ਕੇ।
ਇੱਥੇ ਨਾ ਰਹਿ ਜਾਣ।
ਜਾਣਾ ਹੋਣਾ ਨੇੜੇ ਹੀ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ। ਮੈਂ ਦਿੰਨੀ ਆਂ ਜੁੱਤੀ ਤੇ ਮੈਂ ਦਿੰਨੀ ਆਂ ਗਲ ਵਿੱਚ ਪਾਵੇ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ। ਤੇ ਮੈਂ ਦਿੰਨੀ ਆਂ ਚੂੜੀਆਂ ਕਰਾ ਕੇ, ਮੈਂ ਦਿੰਨੀ ਆਂ ਗਲ ਵਿੱਚ ਪਾਵੇ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ।
ਇੰਨੀ ਆ।
ਬੋਲੋ ਇੱਧਰ, ਗੀਤ ਗਾਓ।
ਇਹਨਾਂ ਨੂੰ ਕੱਢ ਲਾਂਗੇ ਫਿਰ ਆਪਾਂ ਕੱਢ ਲਾਂਗੇ।
ਕਿ ਮੈਂ ਦਿੰਨੀ ਆਂ ਹਾਰ ਕਰਾ ਕੇ, ਮੈਂ ਦਿੰਨੀ ਆਂ ਵਿੱਚ ਪਾਵੇ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ।
ਲੱਤਾਂ ਲੁੱਤਾਂ ਦੁਖਦੀ।
ਮੈਂ ਦਿੰਨੀ ਆਂ ਪਾਵੇ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ। ਕਿ ਮੈਂ ਦਿੰਨੀ ਆਂ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ। ਕਿ ਮੈਂ ਦਿੰਨੀ ਆਂ ਗਲ ਵਿੱਚ ਪਾਵੇ ਤੇਰੀ ਮਾਂ, ਪਾਵੇ ਤੇਰੀ ਮਾਂ ਨੀ। ਸਾਡੀ ਗਲੀ ਦਾ ਸਾਂਝੀ ਦੀ ਸਾਂ ਨੀ। ਸਾਡੀ ਗਲੀ ਵਿੱਚੋਂ ਬੋਲ ਆਈ ਜਾਂਦਾ, ਫਿਰ ਬੋਲੋ ਇੱਧਰ।
ਸਾਰਾ ਕੁਛ ਬੱਚੇ ਆਉਂਦਾ।
ਕਿ ਮੈਂ ਦਿੰਨੀ ਆਂ ਗਲ ਵਿੱਚ ਪਾਵੇ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ ਆ ਸਾਂਝੀ।
ਰਾਮ ਰਾਣੀ ਵਾਲਾ ਬਾਹਰ ਆਉਣੀ ਨਹੀਂ ਕਹਿੰਦਾ ਉਹਦੇ ਕੰਨੀ ਦੇਖਦੇ ਨਿੰਬੂ ਨੂੰ ਉਹ ਤਾਂ ਬਾਹਰ
ਕਿ ਮੈਂ ਦਿੰਨੀ ਆਂ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ।
ਉਹਦੀ ਬਣਾਈ ਮਾੜੀ ਜੀ ਮੂਵੀ।
ਕਿ ਮੈਂ ਦਿੰਨੀ ਆਂ ਚੂੜੀਆਂ ਕਰਾ ਕੇ, ਮੈਂ ਦਿੰਨੀ ਆਂ ਪੈ ਤੇਰੀ ਮਾਂ ਨੀ। ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਸਾਂ ਨੀ। ਸਾਡੀ ਗਲੀ ਆ ਸਾਂਝੀ। ਤਾਂ ਮੰਗਦੀ ਹਰਾ ਗੋਬਰ, ਮੈਂ ਕਿਤੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਇਸ ਦਾ ਪਸਤੀ ਉਹ ਤੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਮੇਰੀ ਸਾਂਝੀ ਹਰਾ ਹਰਾ ਗੋਬਰ। ਸਾਂਝੀ ਤਾਂ ਮੰਗਦੀ ਕਿੱਥੋਂ ਲਿਆਵਾਂ ਮੇਰੀ ਸਾਂਝੀ ਤਿੱਲੇ ਵਾਲੀ ਜੁੱਤੀ।
ਉਥੋਂ ਲਿਆਵਾਂ ਮੇਰੀ ਸਾਂਝੀ ਤੁੱਲੇ ਵਾਲੀ ਜੁੱਤੀ ਜੀ, ਤੁੱਲੇ ਵਾਲੀ ਜੁੱਤੀ
ਹਾਂ ਭੇਜ।
ਜੀ ਜੋੜਾ ਮੇਰੀ ਤੋਂ ਲਿਆਵਾਂ ਮੇਰੀ ਸਾਂਝੀ ਲੱਡੂਆਂ ਦਾ ਜੋੜਾ। ਭਾਈ ਦਾ ਸਾਥੀ ਲਿਆਵਾਂ ਮੇਰੀ ਸਾਂਝੀ ਲੱਡੂਆਂ ਦਾ ਜੋੜਾ।
ਅੱਜ ਮੈਂ ਵੀ ਆਇਆ।
ਕਿੱਥੋਂ ਲਿਆਵਾਂ ਮੇਰੀ ਸਾਂਝੀ ਲੱਡੂਆਂ ਦਾ ਜੋੜਾ।
ਲਾਈਟ ਬੰਦ ਕੀਤੀ।
ਜੀ ਤਾਂ ਮੰਗਦੀ ਹਰ ਹਰ ਗੋ।
ਫੋਨ ਆ ਗਿਆ। ਇੱਕ ਸਬਜ਼ੀ ਮੈਂ ਲੇਟ ਹੋ ਗਈ।
ਤੇਰੇ ਮੱਥੇ ਲੱਗਿਆ ਭਾਗ ਤੇਰੇ ਪੱਤੀ ਤੈਨੂੰ ਕੁੜੀਆਂ ਵੇਖਣ ਆਈਆਂ।
ਸਬਜ਼ੀ ਨਹੀਂ ਸੀ ਕੋਈ। ਮੈਂ ਕਿਹਾ ਸਬਜ਼ੀ ਨਹੀਂ ਖਾਈ ਹੈਗੀ, ਫਿਰ ਦੋ ਕਾਲੀ ਕੱਟ ਕੇ ਬਣਾਈ।
ਮੈਂ ਭੁੰਜੀ ਬਣਾਈ ਮੈਂ
ਸੋਆਬੀਨ ਦੀ ਮੈਂ ਬਣਾਈ ਸੁੱਕਾ
ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ ਨਰਿੰਜਨ ਸਾਡੇ।
ਬਸ ਆ ਕੇ ਬਣਾ ਲੈ ਦੋ ਕਾਲੀ।
ਪਾਇਆ ਛੜਪੇ ਲਾਉਂਦੀ ਮਾਂ ਗੁਰੂ ਗੋਬਿੰਦ ਸਾਡੇ ਆ।
ਕੀ ਮੁੜਕਾ ਜਿਹਾ ਕਰੋ।
ਆਰਤੀ ਕਰਾਂ ਤਿਆਰ ਜੀਵੇ ਮੇਰਾ ਵੀ ਪਿਆਰ ਵੀ ਪਿਆਰ ਦੀਆਂ ਦੋ ਲੜੀਆਂ ਜੋ ਸਿੱਖ ਦੁਆਲੇ ਖੜੀਆਂ। ਤੂੰ ਕੋਲ ਮਾਤਾ ਅਟੜੀ, ਮੈਂ ਪੂਜਾ ਤੇਰੀ ਪਟੜੀ, ਮੈਂ ਪੂਜਾ ਤੇਰੇ ਪੈਰ ਨਰਿੰਜਨ ਸਾਡੇ ਆਇਆ। ਮੈਂ ਹਲਕਾ ਦਰਸ਼ਨ ਪਾਇਆ, ਚੜਪੇ ਲਾਉਂਦੀ ਮਾਇਆ ਗੁਰੂ ਗੋਬਿੰਦ ਸਾਡੇ ਆਇਆ। ਤੀਜੀ ਆਰਤੀ
ਇਹਦੇ ਨਾਲ ਦਾ ਮੈਨੂੰ ਸੂਟ ਲੈ ਕੇ ਦਿੰਦੀਆਂ ਸੀ, ਆਹੀ ਫੁੱਲ ਸੀ ਰੱਖੜੀ ਤੇ।
ਦੀਆਂ ਦੋ ਲੜੀਆਂ ਜੋ ਸਿੱਖ ਦੁਆਲੇ ਖੜੀਆਂ।
ਲੈ ਲੈਂਦੀ, ਲੈ ਲੈਂਦੀ।
ਉਹ ਹੋਰ ਸੀਗਾ ਇੱਕ ਚੁੰਨੀ ਸੂਟ ਬਣਿਆ ਉਹ ਜਸਵਿੰਦਰ ਸਾਡੀ ਉਹਨੇ ਹੀ ਹੱਥ ਪਾ ਲਏ, ਮੇਰੀ ਇਹਦੇ ਤੇ ਨਹੀਂ ਸੀ।
ਐਸੇ।
ਉਹ ਰੱਖੜੀ ਤੇ ਨੀ ਉਹਨਾਂ ਨੇ ਦਿੱਤਾ ਸੀ, ਸੇਮ ਹੀ ਆਹ ਸੀ।
ਕਰਾਂ ਤਿਆਰ ਜੀਵੇ ਮੇਰਾ ਵੀਰ ਪਿਆਰ ਵੀਰ ਪਿਆਰ ਦੀਆਂ ਦੋ ਲੜੀਆਂ ਦੋ ਸਿੱਖ ਦੁਆਲੇ ਖੜੀਆਂ। ਤੂੰ
ਖੋਲ ਮਾਤਾ ਅਟੜੀ, ਮੈਂ ਪੂਜਾਂ ਤੇਰੀ ਪਟੜੀ, ਤੇਰੇ ਪੈ ਫੇਰ ਕਰਾਂਗੇ।
ਮੈਂ ਪੂਜਾ ਕਰ ਲੋ, ਵਿਆਹ ਦੀ ਗੱਲ ਫੇਰ ਫੇਰ ਮੈਂ ਹਲਕਾ ਦਰਸ਼ਨ ਪਾਇਆ।
ਮੈਂ ਸੜਪੇ ਲਾਉਂਦੀ ਮਾਇਆ ਗੁਰੂ ਗੋਬਿੰਦ ਸਾਡੇ ਆਇਆ। ਤੀ ਕਰਾਂ ਤਿਆਰ ਵੇ ਮੇਰਾ ਵੀਰ ਪਿਆ। ਬੀਬੀ ਅੰਦਰਲੀ ਲਾਈਟ ਬੰਦ ਕਰ ਦਿਓ, ਲੱਗਦੀ ਬੁਝਦੀ ਜੇ। ਅੰਦਰਲੀ ਲਾਈਟ ਬੰਦ ਕਰ ਦੇ।
ਮੈਂ ਪੂਜਾ ਤੇਰੀ ਪਟੜੀ, ਮੈਂ
ਪੂਜਾਂ ਤੇਰੇ ਪੈਰ ਨਰੰਜਨ ਸਾਡੇ ਆਇਆ। ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਇਆ ਗੋਬਿੰਦ ਸਾਡੇ ਆਇਆ।
ਛੇਵੀਂ ਆਰਤੀ।
ਜੀਵੇ ਮੇਰਾ ਵੀਰ ਤਿਆਰ, ਵੀਰ ਪਿਆਰ ਦੀਆਂ ਦੋੜੀਆਂ ਵਾਲੇ ਖੜੀਆਂ। ਤੂੰ ਕੋਲ ਮਾਤਾ ਅਟੜੀ, ਮੈਂ ਪੂਜਾਂ ਤੇਰੀ ਪਾਟੜੀ, ਮੈਂ ਪੂਜਾਂ ਤੇਰੇ ਪੈਰ। ਨਿਰੰਜਨ ਸਾਡੇ, ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਇਆ, ਗੁਰੂ ਗੋਬਿੰਦ ਸਾਡੇ ਆਇਆ।
ਸੱਤਵੀਂ ਆਰਤੀ ਕਰਾਂ ਤਿਆਰ।
ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋੜੀਆਂ ਦਵਾਲੇ ਖੜੀਆਂ। ਤੂੰ ਕੋਲ ਮਾਤਾ ਅਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਜਨ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਸੜਪੇ ਲਾਉਂਦੀ ਮਾਇਆ। ਸਾਡੇ
ਬਾਜਰੇ ਦਾ
ਸਿੱਟਾ ਵੀ ਉਹ ਚਲਮਣ ਚਲਮਣ ਕਰਦਾ ਸੀ, ਮੈਂ ਤੈਨੂੰ ਪੁੱਛਾਂ ਵੀਰਾ ਸਹੁਰੇ ਕੀ ਕੰਮ ਕਰਦਾ ਸੀ? ਸਾਲੀਆਂ ਤਾਂ ਮੈਂ ਕੱਢਣ ਕਸੀਦਾ, ਮੈਂ ਵੀ ਪੋਥੀ ਪੜਦਾ ਸੀ। ਸਿਉਣੇ ਦੀ ਮੇਰੀ ਕਲਮ ਦਵਾਤ ਲੇਖਾ ਤੇਰੀ ਚ ਖੂੰਦੜੀ ਚ ਰਾਸੀ ਦੀਵੇ ਲਾਈ। ਵਾਰੀ ਵੇ ਵੀਰਾ ਤੇਰੀ ਲਾਡਲੀ ਦੀ ਬੋਦੀ, ਵਾਰੀ ਵੇ ਵੀਰਾ ਤੇਰੀ ਲਾਡਲੀ ਦੀ ਬੋਦੀ। ਅੱਜ ਸੱਤ ਮੇਰੇ ਭਤੀਜੇ ਬੀਬੀ, ਸੋਲਾਂ ਮੇਰੇ ਭਾਈ, ਸੱਤਾਂ ਦਾ ਮੈਂ ਵਿਆਹ ਚਾਵਾਂ, ਸੋਲਾਂ ਦੀ ਵਧਾਈ। ਕੁੰਦੜੀ ਚ ਕੁੰਦੜੀ ਚ ਰਾਸੀ ਦੀਵੇ ਲਾਈ। ਹਰੀ ਵੇ ਵੀਰਾ ਤੇਰੀ ਲਾਡਲੀ ਦੀ ਬੋਦੀ।
ਵਾਰੀ ਵੇ ਵੀਰਾ ਤੇਰੀ ਲਾਡਲੀ ਦੀ ਬੋਦੀ।
ਜੀਤਾ ਮੰਗਦੀ ਬਹਿ ਜਾ। ਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ ਹੱਥੀ, ਉਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਏ ਮੇਰੀ ਸਾਂਝੀ ਹਰਾ ਹਰਾ ਗੋਬਰ। ਸਾਂਝੀ ਤਾਂ ਮੰਗਦੀ ਪਰ ਗਹਿਣਿਆਂ ਦਾ, ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਸੱਜ ਭਰ ਗਹਿਣਿਆਂ ਦਾ। ਮੇਰਾ ਵੀਰ ਰੇ ਦਾ ਸਾਥੀ, ਉਥੋਂ ਲਿਆਵਾਂ ਮੇਰੀ ਸਾਂਝੀ ਸੱਜ ਭਰ ਗਹਿਣਿਆਂ ਦਾ। ਏ ਮੇਰੀ ਸਾਂਝੀ ਸੱਜ ਭਰ ਗਹਿਣਿਆਂ ਦਾ। ਸਾਂਝੀ ਤਾਂ ਮੰਗਦੀ ਮੇਰੀ ਜੁੱਤੀ, ਮੇਰੀ ਲਿਆਵਾਂ ਮੇਰੀ ਸਾਂਝੀ ਤਿੱਲੇ ਵਾਲੀ ਜੁੱਤੀ।
ਮੇਰਾ ਵੀਰ
ਵਾਲੀ ਜੁੱਤੀ।
ਮੈਂ ਰਾਤ ਵੀ ਕਿਹਾ, ਮੈਂ ਅਮਰੀਕੀ ਨੂੰ ਤੜਕੇ ਦੇ ਦਿਨ, ਮੈਂ ਕਿਹਾ ਤੇਰਾ ਪਿਓ ਮਿਲਿਆ ਤੇ ਮੈਨੂੰ ਅੱਜ ਮੇਰਾ ਵਿਆਹ ਦਾ ਦਿਨ।
ਲਿਆਵਾਂ ਮੇਰੀ
ਸਾਂਝੀ। ਅੱਜ ਅੱਜ ਗਾਓ ਗੁਰੂਆਂ ਵਾਲਾ ਗੀਤ ਹੈ, ਸੁਣਦੇ ਨਹੀਂ ਅੱਜ ਉਹ ਗੁਰੂ ਗੋਬਿੰਦ ਸਿੰਘ ਜੀ ਵਾਲਾ ਗੀਤ ਗਾਓ ਪਟਨਾ ਸਾਹਿਬ ਦਾ। ਇੱਥੇ ਆ ਜਾ ਅਮਨ, ਗੁਰੂ ਗੋਬਿੰਦ ਸਿੰਘ ਜੀ ਵਾਲਾ ਗੀਤ ਗਾਓ ਅੱਜ ਤੁਸੀਂ, ਉਹਨਾਂ ਨੂੰ ਕਰ ਲੈਣ ਦੇ, ਤੁਸੀਂ ਗਾਓ।
ਸਾਂਝੀ ਤੈਨੂੰ।
ਆ ਜਾ ਤੂੰ ਵੀ ਉਰੇ ਆ ਜਾ।
ਇਹਨੂੰ ਫੜਾ ਤੂੰ ਆਹ ਤਾਂ ਮਾਮੀ ਨਾਲ ਗਾ।
ਤੂੰ ਗਾ ਨਾਲ, ਮੈਂ ਵੀ ਲੱਗੂੰਗੀ, ਮੈਂ ਵੀਡੀਓ ਬਣਾਉਣੀ ਆ।
ਵੀਡੀਓ ਬਣਾ ਲੂੰਗੀ।
ਆ ਜਾ। ਉਰੇ।
ਮੈਂ ਬਣਾ, ਛੱਡ ਦੇ, ਛੱਡ ਦੇ ਕੋਈ ਨਾ। ਇੱਥੇ ਬਹਿ ਜਾ, ਫੋਨ ਫੜ ਲੈ।
ਖੜੀ ਕਰੂੰਗੀ ਕੋਈ ਨਾ, ਮੈਂ ਖੜ ਤੂੰ ਖੜੀ ਹੋ ਕੇ ਸਾਡੀ ਵੀਡੀਓ ਬਣਾ ਬਾਬੇ।
ਮੈਂ ਕੁੜੀ ਆਉਣਾ ਸੀ, ਮੈਨੂੰ ਹੀ ਫੜਾ ਦੋ, ਮੈਨੂੰ ਹੀ ਫੜਾ।
ਸਾਨੂੰ ਗਾ ਲੈਣ।
ਇਹਨਾਂ ਨੂੰ ਕਹੀਂ ਕਹੀਂ ਇੱਕ ਗੀਤ
ਪੂਰਾ ਕਰਕੇ ਉਹ ਆਪਦਾ ਪੂਰਾ ਕਰਕੇ
ਸ਼ੁਰੂ ਕਰ ਲਓ।
ਫਿਰ ਸੇਫਟੀ ਕਰਨਗੇ।
ਵਿੱਚ ਪਾਵੇ ਤੇਰੀ ਮਾਂ।
ਨੀ ਕੁੜੀਓ, ਦੇਵੀਓ, ਇੱਕ ਗੀਤ ਅਸੀਂ ਗਾਉਣੇ ਹੁਣ, ਇੱਕ ਗੀਤ ਅਸੀਂ ਗਾਉਣੇ।
ਤੈਨੂੰ ਕਮਲ ਫੁੱਲਾਂ ਦੀ ਛਾਪ ਛਾਪ ਕਰਾ ਕੇ ਮੈਂ ਛਾਪ ਕਰਾ ਕੇ।
ਲੋਰਾ ਮਾਤਾ ਦਾ।
ਹੁਣ ਅੰਟੀਆਂ ਨੂੰ ਗਾ ਲੈਂਦੇ ਹੋ।
ਮੈਂ ਚੱਲ ਸ਼ੁਰੂ ਕਰ ਤੂੰ।
ਕਿਤੇ ਦਾ ਸੋਡਾ ਜਨਮ ਗੁਰੂ ਜੀ, ਕਿਤੇ ਡੇਰੇ ਲਾਏ ਓ ਮੈਂ ਵਾਰੀ ਗੁਰੂ ਜੀ।
ਆ ਦੇ ਇੱਧਰ ਬੈਠ ਜਾ।
ਡੇਰੇ ਲਾਏ।
ਗਾ ਪੁਣ ਤੋਂ ਫਿਰ ਮੈਂ ਮੈਨੂੰ ਆਉਂਦਾ ਹੀ ਨਹੀਂ।
ਪਟਨੇ ਸਾਹਿਬ ਦਾ ਜਾਣੀ ਗੁਰਾ।
ਇੱਧਰ ਝਾਕੋ ਬੱਚੋ।
ਆਨੰਦਪੁਰ ਬੱਚੋ। ਡੇਰੇ ਲਾਏ ਵਾਰੀ ਗੁਰੂ ਜੀ, ਆਨੰਦਪੁਰ ਡੇਰੇ ਲਾਏ।
ਵਾਹਿਗੁਰੂ।
ਕਿਹੜੇ
ਨਾ ਨਾ, ਲਾਈਵ ਨਹੀਂ ਹੈਗਾ।
ਗੁਰੂ ਜੀ, ਕਿਹੜੀ ਮਾਤਾ ਜਾਏ ਓ ਮੈਂ ਵਾਰੀ ਗੁਰੂ ਜੀ, ਕਿਹੜੀ ਮਾਤਾ ਜਾਏ।
ਸਾਡੇ ਪੁੱਤ, ਤਾੜੀਆਂ ਨਾ ਪਾਓ।
ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜਾਏ ਓ ਮੈਂ ਵਾਰੀ ਗੁਰੂ ਜੀ, ਮਾਤਾ ਗੁਜਰੀ ਜਾਏ। ਹੇਠ ਗੁਰਾਂ ਦੇ ਨੀਲਾ ਘੋੜਾ, ਹੱਥ ਵਿੱਚ ਬਾਜ ਸਜਾਏ ਓ ਮੈਂ ਵਾਰੀ ਗੁਰੂ ਜੀ, ਹੱਥ ਵਿੱਚ ਬਾਜ ਸਜਾਏ। ਕਾਣੇ ਦਾ ਸੋਡਾ ਕਾਲ ਗੁਰੂ ਜੀ ਕਾਹੇ ਗੁੜਤੀ ਪਾਏ, ਓ ਮੈਂ ਵਾਰੀ ਗੁਰੂ ਜੀ ਕਾਹੇ ਗੁੜਤੀ ਪਾਏ। ਚਾਂਦੀ ਦਾ ਸੋਡਾ ਕੌਲ ਗੁਰੂ ਜੀ ਅੰਮ੍ਰਿਤ ਗੁੜਤੀ ਪਾਏ, ਓ ਮੈਂ ਵਾਰੀ ਗੁਰੂ ਜੀ ਅੰਮ੍ਰਿਤ ਗੁੜਤੀ ਪਾਏ। ਕਾਹੇ ਦਾ ਸੋਡਾ ਪਾਲੰਗ ਗੁਰੂ ਜੀ ਕਾਹੇ ਦਾਉਣਾ ਪਾਏ, ਓ ਮੈਂ ਵਾਰੀ ਗੁਰੂ ਜੀ ਕਾਹੇ ਦਾਉਣਾ ਪਾਏ। ਚੰਦਨ ਦਾ ਸੋਡਾ ਪਾਲੰਗ ਗੁਰੂ ਜੀ ਰੇਸ਼ਮ ਦਾਉਣਾ ਪਾਏ, ਓ ਮੈਂ ਵਾਰੀ ਗੁਰੂ ਜੀ ਰੇਸ਼ਮ ਦਾਉਣਾ ਪਾਏ।
ਚਲੋ ਕਰ
ਦੇ ਪਾਏ, ਓ ਮੈਂ ਵਾਰੀ ਗੁਰੂ ਜੀ ਹਾਰ ਫੁੱਲਾਂ ਦੇ ਪਾਏ। ਸਯੋਨੀ ਪੰਜਾਈ ਸੁਣ ਕਰੀਏ ਗੁਰੂ ਗੋਬਿੰਦ ਸਿੰਘ ਆਏ, ਓ ਮੈਂ ਹਰੀ ਗੁਰੂ ਜੀ ਗੁਰੂ ਗੋਬਿੰਦ ਸਿੰਘ ਆਏ। ਤੇ ਲਓ ਜੀ, ਹੁਣ ਵੰਡ ਰਹੇ ਹਾਂ ਭੋਗ ਸਾਂਝੀ ਮਾਤਾ ਦਾ। ਤੇ ਇਹ ਸਾਡੇ ਪਿੰਡਾਂ ਦੇ ਰੀਤੀ ਰਿਵਾਜ। ਤੇ ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਬਿੰਦ ਹੱਸ ਖੇਡ ਲੈਂਦੀਆਂ ਨੇ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਆਪਾਂ ਕਰਦੇ ਹਾਂ ਵੀਡੀਓ the and. ਸਾਂਝੀ ਮਾਤਾ ਨੂੰ ਭੋਗ ਲਵਾ ਕੇ ਵੰਡ ਦਿੱਤਾ ਸਾਰਿਆਂ ਨੇ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.